ਆ ਵੇਖੋ ਦੁਕਾਨਾਂ ਦੇ ਤਾਲੇ ਪਨ ਕੇ ਇਹ ਚੋਰ ਜਿਹੜੇ ਨੇ ਅੰਦਰ ਦਾਖਲ ਹੁੰਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ ਨੇ ਤਾਂ ਅਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਚੋਰਾ ਦਾ ਤੰਕ ਵੇਖਿਆ ਜਾ ਰਿਹਾ ਹੈ ਦਰਅਸਲ ਧੁੰਦ ਦਾ ਫਾਇਦਾ ਚੁੱਕ ਕੇ ਚੋਰ ਜਿਹੜੇ ਨੇ ਜੰਡਿਆਲਾ ਗੁਰੂ ਚੌਂਕ ਦੇ ਵਿੱਚ ਦੋ ਦੁਕਾਨਾਂ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਜਾਂਦੇ ਨੇ ਜਿਸ ਤੇ ਗਗਨ ਟੇਲਰ ਦੇ ਮਾਲਕ ਜਿਸ ਦਾ ਇਹ ਕਹਿਣਾ ਹੈ ਕਿ ਇੱਕ ਕੋਟ ਪੈਂਟ ਤੇ ਇਸ ਦੇ ਨਾਲ ਇਨਵਰਟਰ ਜਿਸ ਦੀ ਕੀਮਤ 50000 ਰੁਪਏ ਦੇ ਕਰੀਬ ਹੈ ਲੈ ਕੇ ਥੋ ਚੋਰ ਰਫੂ ਚੱਕਰ ਹੋ ਗਏ ਨੇ ਇਸ ਬਾਬਤ ਜਾਣਕਾਰੀ ਦੰਦਿਆ ਪੁਲਿਸ ਅਧਿਕਾਰੀ ਜਨਦਾਇਕ ਕਹਿਣਾ ਕਿ ਚੋਰਾ ਦੀ ਪਾਲ ਕੀਤੀ ਜਾ ਰਹੀ ਹੈ ਸ਼ਹਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਡਾਲੇ ਜਾ ਰਹੇ ਨੇ ਉਹਨਾਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਦਰਮਿਆਨ ਚੌਕੰਨੇ ਰਿਹਾ ਜਾਵੇ ਜਿੰਨੇ ਨੋ ਕੋਈ ਫੋਨ ਆ ਕੇ ਕਹਿੰਦੇ ਚੋਰੀ ਹੋ ਗਈ ਹੈ ਹਾਂਜੀ ਅੱਗੇ ਦੇਖਿਆ ਜਿੰਦੇ ਜਿੰਦੇ ਰੁਕੇ ਪਏ ਆ ਲੱਗੇ ਜਾ ਨੁਕਸਾਨ ਨਾਲ ਦਿਆਂ ਦਾ ਹੋਇਆ ਕੋਡਪੈਂਟ ਕੇ ਗਏ ਨਮੋਲ ਤੇ ਇੰਦਰ ਤੇ ਜਿਹੜੋ ਥੋੜਾ ਬਚਾ ਹੀ ਆਆਂ ਨੁਕਸਾਨ ਕਰਕੇ ਤੋੜਪਾਨ ਕਰਕੇ ਇਸ ਬੰਦੇ ਪੁਲਿਸ ਨੂੰ ਸੂਚਿਤ ਕੀਤਾ ਤੇ ਹਾਂਜੀ ਕੀਤਾ ਜੀ ਆ ਮਾਰੀਟਾਲਾਂ ਸਾਰਿਆਂ ਨੇ ਕੀਤਾ ਜੀ ਠੀਕ ਹੰਦੇ ਪੁਲਿਸ ਕੀ ਕਹਿੰਦੀ ਇੱਕ ਬੁਲਸੜਾ ਨੇ ਇਹ ਨਹੀਂ ਦਿਖਾਇਆ ਸੀ ਇੱਥੇ ਸੀਸੀਟੀਵੀ ਕੈਮਰੇ ਚ ਲੱਗੇ ਆ ਸੀਸੀਟੀਵੀ ਕੈਮਰੇ ਲੱਗੇ ਹੈਗੇ ਆ ਹੁਣ ਵੇਖਦੇ ਆ ਹੁਣੇ ਆਏ ਆ ਕੀ ਮੰਗ ਕਰਦੇ ਆ ਮੰਗਿਆ ਉਹ ਵੀ ਕਿ ਰਕਸਾਨ ਅੰਦੀਪਰ ਭਾਈ ਕੀਤੀ ਜਾਵੇ ਗਗਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਬਾਬਾ ਅੰਧਾਲ ਕਲੋਨੀ ਦਾ ਰਹਿਣ ਵਾਲਾ ਆ ਇਹਨਾਂ ਦੀ ਟੀਲਰ ਮਾਸਟਰੀ ਦੁਕਾਨ ਹੈ ਗਗਨ ਟੋਲਰ ਦੀ ਦੁਕਾਨ ਹੈ ਬਾਲਮੀਕ ਚੌਂਕ ਦੇ ਵਿੱਚ ਬਾਲਮੀਕ ਚੌਂਕ ਤੋਂ ਜਦੋਂ ਹੰਧਾਲ ਬਾਬਾ ਅੰਧਾਲ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਈਏ ਉੱਥੇ ਚੌਂਕ ਦੀ ਦੁਕਾਨ ਆ ਉਹ ਦੁਕਾਨ ਦੇ ਨਾਲ ਸਵੇਰੇ ਸਾਨੂੰ ਇਨਟੀਮੇਸ਼ਨ ਦਿੱਤੀ ਹੈ ਵੀ ਸ਼ਟਰ ਉੱਤੇ ਟੁੱਟਿਆ ਤਾਲੇ ਟੁੱਟੇ ਆ ਅਸੀਂ ਜਾ ਕੇ ਮੌਕਾ ਵੇਖ ਆਏ ਆ ਸਾਰਾ ਕੁਝ ਇਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਜੋ ਵੀ ਹੈਗੀ ਹੈ ਕਾਨੂੰਨ ਮੁਤਾਬਕ ਕਾਰਵਾਈ ਕਰ ਦਿੱ ਜਿਹੜੀ ਹੈ ਕਰ ਦਿੱਤੀ ਜਾਵੇਗੀ ਤੇ ਤਸਦੀਕ ਕਰੇ ਜਾਵੇਗਾ ਵੀ ਕੀ ਕੀ ਹੋ ਰਿਹਾ ਕਿੰਨਾ ਕੋਈ ਨੁਕਸਾਨ ਹੋਦਾ ਹੈ ਨੁਕਸਾਨ ਜੇ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਸਾਰਾ ਇਹ ਦੱਸਦੇ ਆ ਸਾਡਾ ਕਿੰਨਾ ਕਿੰਨਾ ਨੁਕਸਾਨ ਹੋਇਆ ਜੇ ਉਹਨਾਂ ਨੂੰ ਕੋਈ ਆਪਣੇ ਨਹੀਂ ਮੈਂ ਕਿਹਾ ਸਾਰੇ ਸਾਨੂੰ ਜਿਹੜੀ ਹੈ ਨਾ ਜੋ ਵੀ ਤੁਹਾਡੇ ਕੋਲ ਕਪੜੇ ਆਏ ਉਹਨਾਂ ਨੇ ਸਾਰੇ ਵੀ ਕਹਾਂ ਸਾਨੂੰ ਡਿਟੇਲ ਦਓ ਤੇ ਡਿਟੇਲ ਜੋ ਜੋ ਮਿਸਿੰਗ ਨਹੀਂ ਉਹਦੇ ਬਤਾਰੇ ਸਾਡਾ ਸਾਡਾ ਗੱਲ ਕਰੋ ਕੋਈ ਸੀਸੀਟੀਵੀ ਵਗੈਰਾ ਦੀ ਕੋਈ ਲਾਗੇ ਕੋਈ ਸੀਸੀਟੀਵੀ ਕੈਮਰੇ ਨਹੀਂ ਜਦੋਂ ਕਿ ਅਸੀਂ ਤੁਹਾਡੇ ਮਾਧਮ ਰਾਹੀਂ ਸਾਰਿਆਂ ਨੂੰ ਇਹ ਬੇਨਤੀਆਂ ਪਹਿਲਾਂ ਕਰ ਚੁੱਕੇ ਆ ਕਿ ਕਮ ਸੇ ਕਮ ਇੱਕ ਚੌ ਚੋਕੀ ਤੇ ਲਗਾਉਤੇ ਆਪਣੇ ਆਪਣੇ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਓ ਜਿਹੜੇ ਕਿ ਦੁਕਾਨਾਂ ਦੇ ਸ਼ਟਰ ਨੂੰ ਤੇ ਪਲੱਸ ਆਉਣ ਵਾਲੇ ਰਸਤੇ ਨੂੰ ਕਵਰ ਕਰਦੇ ਹੋਣ ਪਰ ਅਜੇ ਹਾ ਕੋਈ ਨਹੀਂ ਦੁਕਾਨਦਾਰ ਕੋਈ ਕਰਕੇ ਰਾਜੀ ਨਹੀਂਗਾ ਇਸ ਵਕਤ ਤੁਸੀਂ ਵੀ ਇਸ ਆਪਣੇ ਤੌਰ ਦੇ ਉਤੇ ਇਹਨਾਂ ਨੂੰ ਇਹ ਇੱਕ ਮੈਸੇਜ ਪਹੁੰਚਾਓ ਕਿ ਇਹ ਜਿਹੜਾ ਦੁਕਾਨਾਂ ਦੀ ਸੇਫਟੀ ਲਈ ਜਿਹੜਾ ਆਪੋ ਆਪਣੇ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਉਣ ਤੇ ਪਲੱਸ ਚੋਕੀ ਤੇ ਲਗਾਓ ਇਹਦੇ ਵੀ ਤੁਸੀਂ ਸ਼ਟਰ ਤੋੜੇ ਗਏ ਜਾਂ ਕੋਈ ਕਿਸੇ ਬੋਲ ਰਹੀ ਕਿ ਸ਼ਟਰ ਹੀ ਸ਼ਟਰ ਹੀ ਸ਼ਟਰਾਂ ਦੇ ਤਾਲੇ ਤੋੜ ਗਏ ਆ ਵੇਖੋ ਦੁਕਾਨਾਂ ਦੇ ਤਾਲੇ ਪੱਟ ਕੇ ਇਹ ਚੋਰ ਜਿਹੜੇ ਨੇ ਅੰਦਰ ਦਾਖਲ ਹੁੰਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ ਨੇ ਤਾਂ ਅਮ੍ਰਿਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਚੋਰਾ ਦਾ ਤੰਕ ਵੇਖਿਆ ਜਾ ਰਿਹਾ ਹੈ ਦਰਅਸਲ ਧੁੰਦ ਦਾ ਫਾਇਦਾ ਚੁੱਕ ਕੇ ਚੋਰ ਜਿਹੜੇ ਨੇ ਜੰਡਿਆਲਾ ਗੁਰੂ ਚੌਂਕ ਦੇ ਵਿੱਚ ਦੋ ਦੁਕਾਨਾਂ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਜਾਂਦੇ